ਮਾਰਨਿੰਗ ਦੀ ਹੋ ਚੁੱਕੀ ਹੈ ਸ਼ੁਰੂਆਤ, ਅਗਲਾ ਦਿਨ। ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਸਮਾਨ ਲੈਣ, ਆ ਅਸੀਂ ਖੜੇ ਆ ਨਾਲ ਆਪਣੇ ਕੋਚ ਸਾਹਿਬ।
ਤਾਂ ਥੋੜਾ ਖੁੱਲ ਕੇ ਬੋਲ ਬੋਲਦਾ ਇਹਨੂੰ ਮੈਂ ਠੀਕ ਨਹੀਂ ਨਾ, ਠੀਕ ਹੋ ਲੈਣ,
ਠੀਕ ਬੰਦਾ ਸਾਡਾ ਢਿੱਲਾ, ਉਹ ਕਹਿੰਦਾ ਤੂੰ ਖੁੱਲ ਕੇ ਨਹੀਂ ਬੋਲਦਾ, ਖੁੱਲ ਕੇ ਬੋਲਿਆ ਕਰ।
ਠੀਕ ਹੋ ਲੈਂਦੇ।
ਖੁੱਲ ਕੇ ਬੋਲਦੇ ਆ ਯਾਰ, ਹੌਲੀ ਹੌਲੀ ਬੰਦਾ ਫਿਰ ਜਾ ਖੁੱਲਦਾ ਨਾ। ਮਾਰਨਿੰਗ ਦਾ ਸਮਾਂ ਹੈ, ਥੋੜਾ ਟਾਈਮ ਲੱਗਦਾ, ਕਾਫੀ ਕਾਫੀ ਪੀ ਕੇ ਮਾੜਾ ਜਿਹਾ ਸਮਾਨਾ ਛਕ ਕੇ ਫੇਰ ਕਾਰਡ ਕੂਡ।
ਕਾਰਡ ਕੂਡ ਲਾ।
ਪਹਿਲਾਂ ਸਮਾਨ ਚੱਕ ਲਈਏ ਇੱਥੋਂ, ਥੋੜਾ ਜਿਹਾ ਪਾਣੀ ਵਗੈਰਾ, ਸੈਂਡਵਿਚ ਵਗੈਰਾ। ਖੁੱਲਾ ਜਿਹਾ ਮਾਹੌਲ ਹੈ, ਧੁੱਪ ਨਿਕਲੀ ਵੀ ਆ, ਕੰਮ ਘੱਟ ਆ, ਅੱਜ ਨਜ਼ਾਰੇ ਆ ਰਹੇ ਨੇ ਜ਼ਿੰਦਗੀ ਦੇ। ਕੀ ਕਰਾਂਗੇ, ਕਿੱਥੋਂ ਲਿਆਈਏ ਪੈਸਾ, ਕਿੱਥੋਂ, ਐਸੀ ਹੋ ਗਈ ਹੈ ਜਿੰਦ ਦਿਹਾੜੀ ਲਾਉਣੀ ਪੈਂਦੀ ਆ, ਕੀ ਕਰੀਏ ਜ਼ਿੰਦਗਾਨੀ।
ਦਿਹਾੜੀ ਤਾਂ ਦਿਹਾੜੀ ਤਾਂ ਲਾਉਣੀ
ਇਹਦੇ ਅੰਦਰ ਜਾ ਕੇ ਤੁਹਾਨੂੰ ਮਾਹੌਲ ਦਿਖਾਉਂਦੇ ਕੀ ਹਿਸਾਬ ਕਿਤਾਬ ਆ ਯਾਰ। ਲਓ ਜੀ, ਅਸੀਂ ਐਂਟਰ ਹੋ ਚੁੱਕੇ ਹਾਂ ਅੰਦਰ। ਇਹ ਇੱਥੋਂ ਦੀ ਹੈ ਟੈਸਕੋ। ਟੈਸਕੋ ਤੋਂ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਜਿਵੇਂ ਕੋਈ ਵੀ ਚੀਜ਼ ਸੂਈ ਤੋਂ ਲੈ ਕੇ ਹਾਥੀ ਤੱਕ ਇੱਥੋਂ ਮਿਲ ਜਾਂਦਾ। ਕੱਪੜੇ ਹੋ ਗਏ, ਫਰੂਟ, ਉੱਪਰ ਉਹ ਲਿਖਿਆ ਹੋਇਆ ਹੁੰਦਾ ਜਿਵੇਂ ਚਿਲਡ ਬੀਬੀਕਿਊ ਦਾ ਮਤਲਬ ਪਤਾ ਨਹੀਂ ਕੀ ਹੁੰਦਾ। ਚੱਪਲਾਂ, ਆਹ ਪ੍ਰਾਈਜ਼ ਨੇ, ਰੈਗੂਲਰ ਪ੍ਰਾਈਸ ਦੋ ਪਝੱਤਰ, ਤੇ ਜਿਹਦੇ ਕੋਲ ਇਦਾਂ ਦਾ ਛੋਟਾ ਜਿਹਾ ਕਾਰਡ ਬਣਿਆ ਹੁੰਦਾ, ਇੱਕ ਕਲੱਬ ਕਾਰਡ ਜਿਹਾ, ਉਹਨੂੰ ਸਕੈਨ ਜਿਹਾ ਕਰਕੇ ਉਹਨੂੰ ਇੰਨਾ ਡਿਸਕਾਊਂਟ ਦੇ ਦਿੰਦੇ ਆ। ਆਹ ਸਕਰੂਆਂ ਵਾਲਾ ਕੰਮ ਆ ਗਿਆ, ਇਹ ਕੰਮ ਬਾਹਰ ਆ, ਸਾਡੇ ਬੱਸੋਂ ਬਾਹਰ ਆ ਕੰਮ, ਕਿਉਂਕਿ ਇਹਦੇ ਵਿੱਚ ਅੰਗਰੇਜ਼ੀ ਹੈ ਜੋ ਸਾਨੂੰ ਜ਼ਿਆਦਾ ਆਉਂਦੀ। ਆਹ ਆ ਗਈਆਂ ਬੀਚ ਵਾਲੀਆਂ, ਬੀਚ ਵਾਲੀਆਂ ਚੀਜ਼ਾਂ। ਵੀਹ ਪਾਉਂਡ ਦਾ ਕੱਛਾ ਮਤਲਬ ਦੋ ਹਜ਼ਾਰ ਦਾ ਕੱਛਾ। ਬੱਚਿਆਂ ਦਾ ਸਮਾਨ। ਹੂੰ ਆਹ ਚੀਜ਼ ਇਕੱਲੀ ਕੰਮ ਦੀ ਲੱਗੀ। ਇੱਧਰੋਂ ਕਲੱਬ ਵਾਲੀ ਆਂਟੀ, ਉਹਨੇ ਪਿੱਛੇ ਪੈ ਜਾਣਾ, ਕਹੂਗੀ ਤੁਸੀਂ ਵੀਡੀਓ ਨਹੀਂ ਬਣਾ ਸਕਦੇ। ਇੱਧਰ ਹੀ ਮੁੜ ਚੱਲੀਏ। ਇੱਧਰੋਂ ਸਾਡੇ ਭਾਜੀ ਹੁਣੀ ਫਿਰਦੇ ਨੇ, ਇਹਨਾਂ ਨੂੰ ਹਜੇ ਸਮਾਨ ਨਹੀਂ ਮਿਲਿਆ ਕੋਈ। ਟੋਪੀਆਂ ਵਧੀਆ ਪਈਆਂ ਵੈਸੇ,
ਟੋਪੀਆਂ ਲੈ ਲਾ,
ਉਹ ਜਿਹੜੀ ਕ੍ਰਿਕਟ ਵਾਲੇ ਨੇ ਦਿੱਤੀ ਆ, ਮੈਂ ਕਹਿੰਦਾ ਉਹ ਸਹੀ ਆ,
ਪਾਇਆ ਕਰ ਫਿਰ।
ਉਹਦੇ ਨਾਲ ਨਾਮ ਵੀ ਲਿਖਿਆ ਮੇਰਾ। ਚਲ ਪਹਿਲਾਂ ਸਮਾਨ ਖਰੀਦਣ ਦੇ ਯਾਰ, ਕਿਹੜੀ ਚੀਜ਼ ਲੈਣੀ ਆ, ਫੇਰ ਮੈਂ ਤੁਹਾਨੂੰ ਦਿਖਾਉਣਾ ਰੰਗ ਢੰਗ ਬਾਹਰਲਾ ਵੀ, ਕਿਉਂਕਿ ਕੰਮ ਤੇ ਹਜੇ ਲੇਟ ਜਾਣਾ। ਓਕੇ ਜਨਾਬ।
ਇਧਰਲੀ ਸਾਈਡ ਤੇ ਹੈਗਾ ਆਪਣਾ ਇਹ ਟੈਸਕੋ ਮੋਬਾਈਲ। ਇੱਥੋਂ ਸਿਮ ਸੁਮ ਵਗੈਰਾ ਮਿਲਦੇ ਨੇ, ਸਾਰਾ ਕੁਝ ਮੈਨੂੰ ਲੱਗਦਾ। ਫੋਨ ਵੀ ਲੈ ਸਕਦੇ ਹੋ ਤੁਸੀਂ ਵੀ ਜਿਵੇਂ ਆਪਾਂ ਕਿੰਨੇ ਪਰਸੈਂਟ ਤੇ। ਇੰਨੀ ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ। ਕੱਪੜਿਆਂ ਕੁੱਪੜਿਆਂ ਬਾਰੇ ਸਾਨੂੰ ਸਾਰਾ ਕੁਝ ਪਤਾ, ਬਾਕੀ ਫੋਨਾਂ ਫਾਨਾਂ ਵਾਲੇ ਚੱਕਰਾਂ ਤੋਂ ਆਪਾਂ ਦੂਰ ਆ। ਬਲੌਗ ਵਾਲਾ ਸਿਸਟਮ ਜਿਹਾ ਵੀ ਹਜੇ ਇੰਨਾ ਔਖਾ ਲੱਗਦਾ ਕਿ ਹੌਲੀ ਹੌਲੀ ਥੋੜ੍ਹਾ ਜਿਹਾ ਪਤਾ ਲੱਗ ਜਾਣਾ ਕਿ ਕਿੱਦਾਂ ਬਣਨਾ, ਕੀ ਹਿਸਾਬ ਕਿਤਾਬ ਜਿਹਾ। ਉੱਧਰੋਂ ਬੰਦਾ ਲੱਗਾ ਹੋਇਆ ਦੇਖੋ ਦਿਖਾਉਣ ਆਉਣ ਵਾਲੇ ਫਿਊਚਰ ਲਈ। ਲਓ ਜੀ, ਇੱਕ ਫੂਡ ਦਾ ਸਰਕਲ ਹੁੰਦਾ ਤੇ ਉਹ ਸਰਕਲ ਆਗ ਡਾਈਟ ਕੌਂਸ਼ੀਅਸ ਬੰਦੇ ਆ। ਇਹ ਹੈਗਾ avocado toast with brown bread.
ਲਿਖਿਆ
ਖਾਇਆ ਕਰੋ, ਵਿਦ ਐਗ ਵੀ ਆ, ਲਾਲ ਨਿਕਲਦਾ ਵਿੱਚੋਂ। ਆ ਦੇ ਆ ਜਿਹੜਾ ਮਟੀਰੀਅਲ ਆ ਨਾ, ਇਹਨੇ ਦੁਨੀਆ ਜਿਤਾਉਣੀ ਆ ਸਾਰੀ ਬਸ। ਬਾਕੀ ਤੁਹਾਨੂੰ ਮੈਂ ਬਾਅਦ ਵਿੱਚ ਇਹਦਾ ਆਪਰੇਸ਼ਨ ਜਾਂ ਕਰਕੇ ਤੁਹਾਨੂੰ ਫੋਟੋ ਭੇਜੂੰਗਾ ਵੀ ਕੀ ਬਣਿਆ ਇਹਦਾ। ਧੰਨਵਾਦ। ਅੱਜ ਅਸੀਂ ਲੱਗੇ ਆਂਗੇ ਇੱਥੇ ਵਿੰਡੋਆਂ ਦੀ ਹਵਾ ਜੀ ਜਿਹੜੀ ਅੰਦਰ ਹੁੰਦੀ ਹੈ ਨਾ, ਬਾਹਰ ਕੱਢਣ ਵਾਲਾ ਕੋਈ ਸਮਾਨ ਜਿਹਾ ਲਾਉਣਾ ਇੱਥੇ, ਏਅਰ ਵੈਂਟ।
ਗਾਰਡਨ ਦੀ ਲੁੱਕ ਦਿਖਾ ਮੈਂ ਉਹ ਅੰਦਰ ਜਾ।
ਆਹ ਹੈਗਾ ਇੱਥੋਂ ਦਾ ਗਾਰਡਨ, ਸਕੂਨ ਮਿਲ ਰਿਹਾ। ਗੱਦੀ ਘਾਹ ਲੱਗਾ ਹੋਇਆ ਟਿਕਾ ਕੇ। ਇੱਧਰ ਤੂਤੀਆਂ ਲੱਗੀਆਂ ਹੋਈਆਂ, ਇੱਧਰ ਚੀਕੂ ਲੱਗੇ ਹੋਏ ਨੇ। ਆਹ ਜਿਹੜਾ ਦਰਵਾਜ਼ਾ ਜਿਹਾ ਬਣਾਇਆ ਨਾ, ਇਹਨੇ ਰੂਹ ਖੁਸ਼ ਕਰਤੀ ਹੈ। ਹੈ ਪਤਾ ਨਹੀਂ ਕੀ ਹੈ ਇਹ। ਬੱਲੇ ਬੱਲੇ ਬੱਲੇ, ਉਹ ਕੁੱਤਾ ਘਾਤਾ ਨਾ ਹੋਵੇ ਹੋਰ ਕਿਤੇ, ਗਾਂਹ ਲੰਘਦੇ ਲੰਘਦੇ ਪਤੰਦਰ ਲੱਤ ਫੜ ਲੇ। ਨਹੀਂ, ਕੁੱਕੜ ਰੱਖੇ ਲੱਗਦੇ ਇੱਧਰ ਇਹਨਾਂ ਦੇ, ਡਰ ਹੀ ਲੱਗਦਾ ਭੂਤੀਆ ਕੰਮ ਜਿਹਾ। ਠੰਡੀ ਠੰਡੀ ਹਵਾ ਲੱਗ ਰਹੀ। ਅੱਜ ਤਾਂ ਟੈਂਪਰੇਚਰ ਵੀ ਇੱਕ ਯਾਰ ਬਹੁਤ ਜ਼ਿਆਦਾ ਹਾਈ ਹੋਇਆ ਪਿਆ ਇੱਥੇ। ਇੰਨਾ ਕਹਿ ਸਕਦੇ ਹਾਂ ਵੀ ਇੰਡੀਆ ਤੋਂ ਨਹੀਂ ਜ਼ਿਆਦਾ, ਪਰ ਹੈਗਾ ਮੱਚਦੀ ਜੀ ਆ ਧੁੱਪ ਇੱਥੇ ਬਹੁਤ ਜ਼ਿਆਦਾ ਬਾਡੀ ਤੇ, ਉਹ ਕੰਮ ਹੋਇਆ ਪਿਆ। ਬਾਰ-ਬਾਰ ਹੁਣ ਪਾਣੀ ਪੀ ਜਾਂਦੇ ਆ। ਕੀ ਕਹਿੰਦੇ ਹੁੰਦੇ ਆ ਉਹ ਇੰਗਲਿਸ਼ ਜੇ ਚ ਕਿਹੜਾ ਵਰਡ ਹੁੰਦਾ, ਕੀ ਨਾ ਹੋ ਜੇ ਡੀਹਾਈਡਰੇਸ਼ਨ, ਐਦਾਂ ਦਾ ਕੁਝ ਵਰਡ ਆ। ਚਲੋ ਰੈਸਟ ਰੁਸਟ ਕਰਕੇ ਰੋਟੀ ਪਾਣੀ ਛਕ ਕੇ ਦੁਬਾਰਾ ਲੱਗਦੇ ਆ ਫਿਰ। ਐਡਾ ਕੰਮ ਹੈ ਨਹੀਂ ਅੱਜ ਦਿਖਾਉਣ ਵਾਲਾ, ਫਿਰ ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਕੀਤਾ ਅੱਜ ਧੁੱਪ ਤੋਂ ਬਚਣ ਦੇ ਲਈ। ਪਹਿਲਾਂ ਮਾੜੀ ਜਿਹੀ ਭੁੱਖ ਭੁੱਖ ਲਾ ਲਓ, ਸਵੀਲ ਵਾਲਾ ਪਾਣੀ ਪੀ। ਚਲੋ ਓਕੇ, ਦਿਖਾਉਂਦੇ ਆ ਤੁਹਾਨੂੰ ਬਾਅਦ ਚ।
ਹੁਣ ਲੱਗੇ ਆਪਾਂ ਆਹ ਚੀਜ਼ਾਂ ਲਾਉਣ, ਆਹ ਵਾਲੀ ਏਅਰ ਵੈਂਟ ਇਹਨਾਂ ਦੇ ਪਹਿਲਾਂ ਲੱਗੇ ਹੋਏ ਨਹੀਂ ਸੀ, ਵਿੰਡੋ ਇਹਨਾਂ ਨੇ ਪੁਰਾਣੀਆਂ ਰੱਖੀਆਂ ਨੇ, ਇਹ ਚੀਜ਼ਾਂ ਬਸ ਕੱਲੀਆਂ ਨਵੀਆਂ ਲਵਾਈਆਂ ਨੇ। ਪਰ ਗੋਰਿਆਂ ਕੋਲ ਇੰਨਾ ਪੈਸਾ ਵੀ ਤੁਸੀਂ ਉਹ ਕਰਵਾ ਲਓ, ਬਾਕੀ ਪਤਾ ਨਹੀਂ ਰੀਜ਼ਨ ਹੁੰਦਾ ਕਈ ਵਾਰ। ਵਿੰਡੋ ਕਿਉਂਕਿ ਸਾਫ਼ ਨੇ, ਇਕੱਲੇ ਗਲਾਸ ਚੇਂਜ ਕਰਨ ਵਾਲੇ ਵਿੱਚ ਪਾਣੀ ਆ। ਆਹ ਲੱਗਾ ਸਾਡਾ ਬੰਦਾ ਇੱਥੇ ਐਦਾਂ ਰੌਲਾ ਨਾਲਾ ਵੀ ਚੱਲ ਰਹੀ ਹੈ, ਰੌਲਾ ਇਹ ਜ਼ਿਆਦਾ ਪੈ ਰਿਹਾ ਤਾਂ ਕਰਕੇ। ਬਾਕੀ ਦੇਖਦੇ ਹਾਂ ਹੁਣ ਕਿੰਨੇ ਟਾਈਮ ਤੱਕ ਫਿਨਿਸ਼ ਹੋਵੇ। ਨੈਕਸਟ ਜੌਬ ਤੇ ਜਾਣਾ ਫਿਰ, ਨੈਕਸਟ ਜੌਬ ਤੇ ਜਾ ਕੇ ਉੱਥੇ ਨਹੀਂ ਇੰਨਾ ਹੈਗਾ, ਉੱਥੇ ਇਕੱਲਾ ਡੋਰ ਦਾ ਹੈਂਡਲ ਲਾਉਣਾ। ਹਾਲੇ ਪਤਾ ਨਹੀਂ ਕਿਉਂਕਿ ਵਿੰਡੋਆਂ ਸਦਾ ਲਈ ਲੌਕ ਕੀਤੀਆਂ, ਮੈਨੂੰ ਲੱਗਦਾ ਪਤਾ ਨਹੀਂ ਕਦੋਂ ਲੱਗੀਆਂ, ਬਾਹਰ ਕਿੱਦਾਂ ਜਾਣਾ, ਬਾਹਰ ਬੂਹਰ ਲਾ ਕੇ ਫਿਰ ਚੱਲਿਆ ਨੈਕਸਟ ਜੌਬ ਤੇ। ਓਕੇ ਜੀ, ਨੈਕਸਟ ਜੌਬ ਦੀ ਦਵਾਂਗੇ ਤੁਹਾਨੂੰ ਅਪਡੇਟ ਫਿਰ ਜਦੋਂ ਪਹੁੰਚ ਗਏ ਉੱਥੇ। ਲੰਬਾ ਸਫ਼ਰ ਹਾਲੇ, ਹਾਲੇ ਤਾਂ ਇੱਧਰ ਚੈੱਕ ਕਰੋ, ਆਹ ਹੋ ਗਿਆ ਹੋਲ ਪੂਰਾ।
ਥੱਲੇ ਵੀ ਦਿਖਾ ਭੈਣ।
ਆਹ ਲਓ ਵੀ ਦੇਖੋ, ਕਮਾਈਆਂ ਇਦਾਂ ਹੁੰਦੀਆਂ ਨੇ, ਇਦਾਂ ਇਦਾਂ ਕਮਾਈਆਂ ਹੁੰਦੀਆਂ ਇਦਾਂ। ਭੋਰਾ ਡਰ ਪੈ ਹੈ, ਜਦੋਂ ਪੌਂਡ ਮਿਲਦੇ ਹੋਣ ਫੇਰ ਕਾਹਦਾ ਡਰ। ਆ ਸਟੂਲ ਵੀ ਪਤੰਦਰ ਨੇ ਟੇਢਾ ਜਿਹਾ ਲਾਇਆ ਹੋਇਆ। ਗੱਲ ਪੌਂਡਾਂ ਤੇ ਖੜੀ ਹੈ ਬਸ, ਹੋਰ ਕੋਈ ਚੱਕਰ ਨਹੀਂ। ਇਹ ਤੋਂ ਬਾਅਦ ਇਹ ਤੇ ਲਾ ਦੇਣਾ। ਆ ਇਹਦਾ ਪਤਾ ਨਹੀਂ, ਇਹਨੂੰ ਕੁਛ ਕਹਿ ਨਹੀਂ ਸਕਦੇ ਕੀ ਆ ਇਹ। ਕੰਮ ਤਾਂ ਰਿਸਕੀ ਜਿਹਾ ਯਾਰ। ਅਭੀ ਤੋਂ ਜ਼ਿਆਦਾ ਸਾਡਾ ਕੰਮ ਨਿਬੜ ਚੁੱਕਾ। ਕਿਉਂ ਇਹਨੂੰ ਸਿੱਟਣੀ ਕਿਉਂ ਆ?
ਤੂੰ ਫੜ ਵੀ।
ਆ ਮੈਂ ਮਲਟੀ ਟੂ ਨਾਲ ਲਿਆ ਯਾਰ, ਇਦਾਂ ਹੀ ਆ ਜਾ ਘੜੀਸ ਕੇ।
ਲੋਕ ਬੰਦ ਕਰ।
ਚੱਲ ਆ ਜਾਓ ਵੀ। ਇਦਾਂ ਇਦਾਂ ਕੰਮ ਕਰਨਾ ਪੈਂਦਾ ਐ ਛੱਤਾਂ 'ਚ ਉਤਰ ਉਤਰ ਕੇ, ਜਾਂ ਤਾਂ ਰਾਤ ਕੋਰਡਲੈਸ ਥੱਲੇ ਆਈ ਲੈ,
ਥੱਲੇ ਹੋਵੇ ਨਾ ਕੋਈ, ਉਦਾਂ ਆ ਜੀ।
ਊਂ ਟੁੱਟ ਜੇ ਟੁੱਟ ਜੇ। ਚੱਲ ਦਿਖਾ ਮਾੜਾ ਯਾਰ ਤੇਰਾ, ਅੱਜ ਮੈਂ ਯਾਰ ਦੇਖਣ ਨੂੰ ਖੜੇ। ਇਦਾਂ ਕਮਾਏ ਜਾਂਦੇ ਨੇ Uk ਵਿੱਚ ਪੌਂਡਾਂ ਦੇ ਢੇਰ। ਉਸਤਾਦ ਨੇ ਲੈ ਰੱਖੇ ਨੇ ਛੇ ਸੱਤ ਪਲਾਂਟ ਇਨ ਦਾ ਲੁਧਿਆਣਾ। ਓਏ ਆ ਜਾ ਭਰਾਵਾ, ਹਜੇ ਲਾਉਣੇ ਆ ਹੋਰ।
ਮੈਂ ਤੈਨੂੰ ਕੀ ਕਿਹਾ?
ਆ ਜਾ ਆ ਜਾ।
ਤੂੰ ਆਪਦਾ ਬਣਾਈ ਜਾ।
ਮੈਂ ਤਾਂ ਮੈਂ ਤਾਂ ਤੇਰੀ ਵੇਟ ਕਰ ਰਿਹਾ, ਤੇਰੇ ਬਿਨਾਂ ਮੇਰੀ ਗਤੀ ਨਹੀਂ।
ਗਤੀ ਬਿਨਾਂ ਗਤੀ ਨਹੀਂ ਤੇ ਗਤੀ ਬਿਨਾਂ।
ਹਾਂ, ਐਵੇਂ ਵੀ ਤਾਂ ਸੋਹਣੀ ਨੀ ਪੌੜੀ ਤੋਂ ਚੜ ਜਾ ਸੋਹਣੀ ਨੀ, ਇਦਾਂ ਥੋੜੀ ਤੂੰ ਰੂਫ ਉੱਤੇ ਨੱਚ ਲੈਣਾ ਏ। ਆ ਜਾ, ਟ੍ਰਿਕਲਮੈਂਟ ਲਾ ਕੇ ਹੱਸ ਲੈਣਾ ਏ।
ਚੱਲ ਵੱਖਰੇ ਤਰੀਕੇ ਨਾਲ ਮੈਂ ਹੁਣ
ਉਸ ਛ- ਇੱਧਰ ਦੀ ਆਉਣ ਨੂੰ ਫਿਰਦਾ ਹੈ ਨਹੀਂ ਕੰਮ ਦੀਆਂ ਲੱਕੜਾਂ ਜਿੱਥੇ ਪੈਰ ਰੱਖਣ ਨੂੰ ਫਿਰਦਾ।
ਟਾਲਾਂ ਟੂਲਾਂ ਨਾ ਟੁੱਟ ਜਾਣ।
ਚੰਗਾ ਪ੍ਰਦਰਸ਼ਨ ਕਰਕੇ ਦਿਖਾਉਂਦਾ ਹੋਇਆ। ਕਿਹੜੇ ਹੁੰਦੇ ਨੇ ਉਹ ਰੋਡੀਜ਼ ਦੇ ਵਿੱਚ ਨੈਕਸਟ ਟਾਈਮ ਭੇਜਣਾ ਮੁੰਡੇ ਨੂੰ।
ਸਾਲਾ ਮੇਰੇ ਬੂਟ ਤਾਂ ਦੇਖ ਲੈ।
ਪੱਟ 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 ਦੀ ਸਪੋਰਟ ਲਾ ਕੇ ਆ, ਪੁੜੇ ਦੀ ਪੁੜੇ ਦੀ ਸਪੋਰਟ ਲਾ ਕੇ ਲੈ ਗਿਆ।
ਇੱਥੋਂ ਫੋਟੋ ਖਿੱਚ ਲੈ।
ਫੋਟੋ ਫੋਟੋ ਮੈਂ ਵਿੱਚੋਂ ਹੀ ਚੱਕ ਲੈਣੀ ਆ, ਟੈਨਸ਼ਨ ਨਾ ਲੈ ਯਾਰ ਵਿੱਚੋਂ ਚ-
ਓਏ ਉਹ ਧੁੰਦਲੀ ਹੋ ਜਾਂਦੀ, ਖਿੱਚ ਕੇ ਫੇਰ ਇੱਥੋਂ ਬਣਾਉਣ ਲੱਗ ਪਈ, ਖਿੱਚ ਲੈ ਪਹਿਲਾਂ।
ਪੱਟ ਦੀ ਸਪੋਰਟ ਲਾ, ਖੱਬੇ ਪੱਟ ਦੀ।
ਖੱਬਾ ਕਿਹੜਾ ਪਾਸਾ?
ਖੱਬਾ ਤੇਰਾ ਖੱਬਾ ਤੇ ਮੈਨੂੰ ਥੋੜੀ ਪਤਾ ਤੇਰਾ ਖੱਬਾ ਕਿਹੜਾ।
ਲੈਫਟ ਨਾ।
ਹਾਂ, ਚੱਲ ਚੱਲ ਚੱਲ, ਬ- ਆਹੀ ਆਹੀ ਕੰਮ ਆ ਇੰਨਾ ਕੁ। ਹੁਣ ਐ ਘਿਸੜ ਜਾ, ਘਿਸੜਦਾ ਘਿਸੜਦਾ ਇਹਦੇ ਨਾਲ ਪੈਰ ਲਾ ਲਾ। ਹਾਂ ਲੈ ਬਸ।
Thank you ਦੱਸਣ ਲਈ, ਮੈਨੂੰ ਪਤਾ ਨਹੀਂ ਸੀ, ਮੈਂ ਅੱਗੇ ਚੜਿਆ ਦੂਜੇ ਪਾਸੇ।
ਤਾਂ ਲਓ ਜੀ, ਘਰ ਹੋ ਗਈ ਆਪਣੀ ਵਾਪਸੀ। ਅੱਜ ਟਾਈਮ ਨਾਲ ਘਰੇ ਆ ਚੁੱਕੇ ਆ। ਉਸਤਾਦ ਪਿੱਛੇ ਉਤਰ ਗਿਆ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਸੀ ਉਧਰਲੀ ਸਾਈਡ ਤੇ। ਉਹ ਕਹਿੰਦਾ ਯਾਰ ਮਗਰ ਹੀ ਉਤਰ ਜੀ ਕਹਿੰਦਾ।